ਪਾਠੀ ਸਿੰਘਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਸ਼੍ਰੋਮਣੀ ਅਖੰਡ ਪਾਠੀ ਸੁਸਾਇਟੀ ਦੇ ਵੱਲੋਂ ਅੱਜ ਇੱਕ ਮੰਗ ਪੱਤਰ ਐਸਜੀਪੀਸੀ ਦਫ਼ਤਰ ਵਿਖੇ ਦਿੱਤਾ ਗਿਆ। ਉਹਨਾਂ ਦੇ ਵੱਲੋਂ ਲਗਾਤਾਰ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਖੰਡ ਪਾਠ ਸਾਹਿਬ ਦੀ ਭੇਟਾ ਦੇ ਵਿੱਚ ਜਿਹੜਾ ਕਿ ਵਾਧਾ ਕੀਤਾ ਜਾਵੇ, ਉਸ ਦੇ ਲਈ ਮੰਗ ਪੱਤਰ ਅਤੇ ਪਾਠੀ ਸਿੰਘਾਂ ਦੀਆਂ ਸਹੂਲਤਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ। ਸੋ ਇਸ ਮੌਕੇ ਤੇ ਸ਼੍ਰੋਮਣੀ ਅਖੰਡ ਪਾਠੀ ਸੁਸਾਇਟੀ ਦੇ ਪ੍ਰਧਾਨ ਗੁਰਮੁਖ ਸਿੰਘ ਅਮੀਸ਼ਾ ਅਤੇ ਉਹਨਾਂ ਦੇ ਨਾਲ ਪਾਠੀ ਸਿੰਘ ਮੌਜੂਦ ਸਨ, ਜੋ ਕਿ ਗੁਰੂ ਘਰ ਦੇ ਵਿੱਚ ਡਿਊਟੀ ਕਰਦੇ ਹਨ ਅਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਮੰਗਾਂ ਮੰਗੀਆਂ ਜਾ ਰਹੀ ਸਨ ਕਿ ਜਿਹੜੀਆਂ ਸਹੂਲਤਾਂ ਨੇ ਉਹ ਉਹਨਾਂ ਨੂੰ ਦਿੱਤੀਆਂ ਜਾਣ। ਸੋ ਜਿਵੇਂ ਕਿ ਡਾਕਟਰੀ ਸਹੂਲਤ ਹੈ ਔਰ ਮੈਡੀਕਲ ਸਹੂਲਤ ਹੈ, ਔਰ ਜਿਵੇਂ ਹੀ ਹਰ ਸਾਲ ਭੇਟਾ ਵਧਦੀ ਤਾਂ ਇਸ ਸਾਲ ਵੀ ਭੇਟਾ ਦੇ ਵਿੱਚ ਵਾਧਾ ਕੀਤਾ ਜਾਵੇ। ਸੋ ਆਪਣੀਆਂ ਮੁਸ਼ਕਲਾਂ ਨੂੰ ਲੈ ਕੇ ਉਹ ਅੱਜ ਐਸਜੀਪੀਸੀ ਦਫ਼ਤਰ ਵਿਖੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਇੱਕ ਮੰਗ ਪੱਤਰ ਐਸਜੀਪੀਸੀ ਦਫ਼ਤਰ ਵਿਖੇ ਦਿੱਤਾ ਗਿਆ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਅਖੰਡ ਪਾਠੀ ਸੁਸਾਇਟੀ ਇਸ ਮੌਕੇ ਤੇ ਪਹੁੰਚੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਅਖੰਡ ਪਾਠੀ ਸੁਸਾਇਟੀ ਦੇ ਪ੍ਰਧਾਨ ਗੁਰਮੁਖ ਸਿੰਘ ਅਮੀਸ਼ਾ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੁਖ ਸਿੰਘ ਅਮੀਸ਼ਾ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠੀ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ, ਪਰ ਅਜੇ ਤੱਕ ਜੇ ਮਨਜ਼ੂਰ ਨਹੀਂ ਹੋਈ, ਕੀ ਕਾਰਨ ਹੈ?
ਦੇਖੋ, ਸਾਡੇ ਜਿਹੜੇ ਅਖੰਡ ਪਾਠੀ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਔਰ ਜੇ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠੀ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ, ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟਾ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ ਤੇ ਜਦੋਂ ਸਾਡੀਆਂ ਜਿਹੜੀਆਂ ਡਿਊਟੀ 1 ਨਵੰਬਰ ਤੋਂ ਸ਼ੁਰੂ ਹੁੰਦੀ ਆ, ਉਹ ਤੇ ਵਾਧਾ ਲੱਗਦਾ ਆ ਔਰ ਅਸੀਂ ਇਸੇ ਸਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ। ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ, ਸਾਡੇ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਆਹਨੇ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ, ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ।